ਤਲਵੰਡੀ ਬਲਾਕ ਦੇ ਵਿੱਚ ਗੈਸ ਪਾਈਪਲਾਈਨ ਦਾ ਮਾਮਲਾ, ਸਾਰਾ ਕੁਝ ਮੰਨ ਕੇ ਸਰਕਾਰ ਕਿਸਾਨਾਂ ਨਾਲ ਸਮਝੌਤਾ ਕਰਕੇ ਉਹ ਲਾਗੂ ਕਰਨ ਵਿੱਚ ਕੀ ਕਸਰ ਆ ਭਲਾ? ਬਹੁਤ ਸਾਰੇ ਕੇਸ ਇੱਥੇ ਪਾਸ ਹੋ ਕੇ ਆਏ ਵੇ ਆ, ਉਹ ਵੀ ਹਜੇ ਚੁੱਪ ਗੁੜੱਪ ਚ ਰੱਖੀ ਬੈਠੇ ਆ। ਜਦੋਂ ਕੋਈ ਅਧਿਕਾਰੀ ਗੱਲ ਨਾ ਸੁਣੇ, ਫਿਰ ਸਾਨੂੰ ਕੁਛ ਨਾ ਕੁਛ ਕਰਨਾ ਪੈਂਦਾ।
ਡੀਸੀ ਲੈਵਲ ਦੀਆਂ ਮੰਗਾਂ ਉਹ।
ਅਸੀਂ ਭੱਜਣ ਨਹੀਂ ਆਏ ਦਿੰਦੇ ਜਿੰਨਾ ਚਿਰ ਸਾਡੇ ਨਾਲ ਮੇਜ਼ ਤੇ ਬਹਿ ਕੇ ਗੱਲਬਾਤ ਕਰਨ ਵਾਸਤੇ ਤਿਆਰ ਨਹੀਂ।
This program is sponsored by Sky Trails.
ਕੀ ਨਾਮ ਹੈ ਤੁਹਾਡਾ, ਕੀ ਨਾਮ?
ਮੇਰਾ ਨਾਮ ਬਸੰਤ ਸਿੰਘ ਕੋਠਾ ਗੁਰੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮੀਤ ਪ੍ਰਧਾਨ ਬਠਿੰਡਾ।
ਕੀ ਮਾਮਲੇ ਦਾ?
ਮਾਮਲਾ ਇਹ ਹੈ ਜੀ, ਦੇਖੋ, ਅਸੀਂ ਬਕਾਇਦਾ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ 6 ਤੋਂ ਲੈ ਕੇ 10 ਰੋਜ਼ਾ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਹੋਇਆ। ਪਰ ਬੇਸ਼ਰਮੀ ਦੀ ਹੱਦ ਉਦੋਂ ਟੱਪ ਗਈ ਵੀ ਜਦੋਂ ਅੱਜ ਸਾਨੂੰ ਧਰਨੇ ਤੇ ਬੈਠਿਆਂ ਨੂੰ ਚੌਥਾ ਦਿਨ ਹੋ ਗਿਆ, ਪਰ ਇੱਥੋਂ ਦਾ ਜਿਹੜਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਜ਼ਿਲ੍ਹੇ ਦਾ ਡੀਸੀ ਹੈ, ਕਿਸਾਨਾਂ ਦੀ ਇੱਕ ਵਾਰੀ ਮਤਲਬ ਕਿਸੇ ਕਿਸਮ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਬਹੁਤ ਸਾਰੀਆਂ ਮੰਗਾਂ ਇਹੋ ਜਿਹੀਆਂ ਜਿਹੜੀਆਂ ਲੋਕਲ ਮੰਗਾਂ ਡੀਸੀ ਨਾਲ ਸੰਬੰਧਿਤ ਆ, ਉਹ ਮੰਨੀਆਂ ਜਾ ਸਕਦੀਆਂ। ਜਿਵੇਂ ਤਲਵੰਡੀ ਬਲਾਕ ਦੇ ਵਿੱਚ ਗੈਸ ਪਾਈਪਲਾਈਨ ਦਾ ਮਾਮਲਾ, ਸਾਰਾ ਕੁਝ ਮੰਨ ਕੇ ਸਰਕਾਰ ਕਿਸਾਨਾਂ ਨਾਲ ਸਮਝੌਤਾ ਕਰਕੇ ਉਹ ਲਾਗੂ ਕਰਨ ਵਿੱਚ ਕੀ ਕਸਰ ਆ ਭਲਾ? ਆਪ ਸਾਰਾ ਕੁਝ ਇਹਨਾਂ ਦੇ ਸਾਈਨ ਹੋਇਆ ਬਕਾਇਦਾ ਅਧਿਕਾਰੀਆਂ ਦੇ। ਉਦੋਂ ਗਾਹਾਂ ਖੁਦਕਸ਼ੀਆਂ ਦੇ ਪੈਂਡਿੰਗ ਕੇਸ ਹੈ, ਬਹੁਤ ਸਾਰੇ ਕੇਸ ਇੱਥੇ ਪਾਸ ਹੋ ਕੇ ਆਏ ਵੇ ਆ, ਉਹ ਵੀ ਹਜੇ ਚੁੱਪ ਗੁੜੱਪ ਚ ਰੱਖੀ ਬੈਠੇ ਆ। ਸਰਕਾਰਾਂ ਦੇ ਨੁਮਾਇੰਦਿਆਂ ਰਾਹੀਂ ਬਣਾਉਣਾ ਚਾਹੁੰਦੇ ਆ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਸੰਘਰਸ਼ ਕਰਕੇ ਮਤਲਬ ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਮਨਾਈ ਆ 3 ਲੱਖ ਦੀ, ਉਹਨਾਂ ਰਾਹੀਂ ਨਹੀਂ ਇਹ ਬਣਾਉਣਾ ਚਾਹੁੰਦੇ। ਅਸੀਂ ਕਹਿੰਦੇ ਆ ਵੀ ਚਲੋ ਕਿਸੇ ਰਾਹੀਂ ਘੱਟੋ ਘੱਟ ਪੀੜਤ ਕਿਸਾਨਾਂ ਨੂੰ ਮਤਲਬ ਉਹ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਇਸੇ ਤਰ੍ਹਾਂ ਹੀ ਹਾੜੀ ਦੀ ਫਸਲ ਦਾ ਜੋ ਵੱਡੀ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਖਰਾਬਾ ਹੋਇਆ, ਨਥਾਣੇ ਬਲਾਕ ਦਾ ਬਕਾਇਦਾ ਉੱਥੇ ਇੱਕ ਮਹੀਨਾ ਮੋਰਚਾ ਚੱਲਿਆ। ਜਦੋਂ ਸੜਕ ਜਾਮ ਕਰ ਲਈ ਤਾਂ ਉਦੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਭੱਜ ਜਾਣਾ ਪੈਂਦਾ, ਫਿਰ ਉਹ ਸਾਰਾ ਕੁਝ ਮੰਨ ਕੇ ਉਹ ਵੀ ਹਜੇ ਵਿੱਚੇ ਪੂਛ ਅੜੀ ਫਿਰਦੀ ਆ, ਸਾਰੇ ਦਾ ਸਾਰਾ ਮੁਆਵਜ਼ਾ ਨਹੀਂ ਦਿੱਤਾ।
ਗੇਟ ਘੇਰਿਆ ਗਿਆ, ਕਾਰਨ ਕੀ? ਗੇਟ ਘੇਰਿਆ ਗਿਆ ਤੁਹਾਡੇ ਵੱਲੋਂ?
ਗੇਟ ਇਸੇ ਕਰਕੇ ਤੇ ਘੇਰਿਆ ਕਿਉਂਕਿ ਸਾਡੀ ਮਜਬੂਰੀ ਬਣ ਜਾਂਦੀ ਹੈ। ਜਦੋਂ ਕੋਈ ਅਧਿਕਾਰੀ ਗੱਲ ਨਾ ਸੁਣੇ, ਫਿਰ ਸਾਨੂੰ ਕੁਛ ਨਾ ਕੁਛ ਕਰਨਾ ਪੈਂਦਾ, ਘੋਲ ਐਕਸ਼ਨ ਹੈ ਜਿਹੜਾ ਤਿੱਖਾ ਕਰਨਾ ਪੈਂਦਾ।
ਡੀਸੀ ਆਇਆ ਸੀ ਗੇਟ ਤੇ?
ਡੀਸੀ ਆਇਆ ਸੀ, ਵਾਪਸ ਚਲਾ ਗਿਆ ਇੱਥੋਂ। ਕਿਤੇ ਅੱਜ ਭੱਜ ਗਿਆ, ਫੇਰ ਆ ਜਾਊਗਾ, ਕੋਈ ਗੱਲ ਨਹੀਂ। ਅਸੀਂ ਭੱਜਣ ਨਹੀਂ ਆਏ ਦਿੰਦੇ ਜਿੰਨਾ ਚਿਰ ਸਾਡੇ ਨਾਲ ਮੇਜ਼ ਤੇ ਬਹਿ ਕੇ ਗੱਲਬਾਤ ਕਰਨ ਵਾਸਤੇ ਤਿਆਰ।
ਗੇਟ ਬੰਦ ਰਹੂਗਾ?
ਗੇਟ ਓਨਾ ਚਿਰ ਹੀ ਬੰਦ ਰਹੂਗਾ ਜਿੰਨਾ ਚਿਰ ਗੱਲਬਾਤ ਦਾ ਸੱਦਾ ਨਹੀਂ ਆਉਂਦਾ।